ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਛਾ, ਮਾਹੌਲ ਕਾਫੀ ਗਰਮ ਸੀਗਾ ਕਾਫੀ ਦਿਨਾਂ ਤੋਂ। ਅੱਜ ਕਹਿੰਦੇ ਵੀ ceasefire ਹੋ ਗਿਆ। ਹੁਣੇ ਥੋੜ੍ਹੀ ਦੇਰ ਪਹਿਲਾਂ ਖਬਰ ਆਈ ਹੈ ਵੀ ceasefire ਹੋ ਗਿਆ, ਯੁੱਧ ਵਿਰਾਮ ਹੋ ਗਿਆ। ਭਾਰਤ ਤੇ ਪਾਕਿਸਤਾਨ ਜਿਹੜਾ ਲੜਾਈ ਚੱਲ ਰਹੀ ਸੀ ਕੁਝ ਦਿਨਾਂ ਤੋਂ, ਉਹ ਰੁਕ ਗਈ ਹੈ। ਲੜਾਈ ਸੁਣਨ ਨੂੰ ਤਾਂ ਕਈਆਂ ਨੂੰ ਇਹ ਵਧੀਆ ਲੱਗਦਾ ਹੈ ਕਿ ਲੜਾਈ ਹੈ, ਕਈਆਂ ਲਈ ਐਂਟਰਟੇਨਮੈਂਟ ਲੱਗਦਾ। ਤੁਸੀਂ ਦੇਖਿਆ ਹੋਣਾ ਕਿਸੇ ਪਿੱਛੇ ਜਿਹੇ ਕੁਛ ਸਾਡੇ ਚੈਨਲ ਜਿਹੜੇ ਸੀਗੇ, ਟੀ ਵੀ ਚੈਨਲ, ਉਹ ਇਹਨੂੰ ਇੱਕ ਐਂਟਰਟੇਨਮੈਂਟ ਦੇ ਤੌਰ 'ਤੇ ਪੇਸ਼ ਕਰ ਰਹੇ ਸੀ। ਬਹੁਤ ਮਸਾਲਾ ਲਾ ਲਾ ਕੇ ਝੂਠੀਆਂ ਸੱਚੀਆਂ ਖਬਰਾਂ ਬਣਾ ਬਣਾ ਪੇਸ਼ ਕਰ ਰਹੇ ਸੀ। ਜਦੋਂ ਐਕਚੁਅਲ ਦੇ ਵਿੱਚ ਕੁਛ ਹੋਰ ਹੋਇਆ ਹੁੰਦਾ ਅਤੇ ਉਹ ਕਰਦੇ ਕੁਛ ਹੋਰ ਸੀਗੇ। ਲੋਕਾਂ ਕੋਲ ਸਹੀ ਇਨਫੋਰਮੇਸ਼ਨ ਨਹੀਂ ਪਹੁੰਚ ਰਹੀ ਸੀ। ਇਹ ਕੋਈ ਐਂਟਰਟੇਨਮੈਂਟ ਨਹੀਂ ਸੀਗਾ। ਇਹ ਉਹਨਾਂ ਆਮ ਲੋਕਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਘਰਾਂ 'ਚ ਬੰਬ ਡਿੱਗੇ ਆ ਬਾਰਡਰ 'ਤੇ। ਹਾਂ, ਇਹ ਕੁਛ ਲੋਕ ਜਿਹੜੇ ਸੇਫ ਜਗ੍ਹਾ ਬੈਠੇ ਸੀਗੇ, ਉਹਨਾਂ ਲਈ ਇਹ ਨੋਰਮਲ ਜਿਹੀ ਗੱਲ ਸੀਗੀ ਲੜਾਈ। ਜਾਂ ਉਹ ਲੋਕਾਂ ਨੂੰ ਜਾ ਕੇ ਪੁੱਛੋ ਜਿਹੜੇ ਘਰਾਂ ਨੂੰ ਜਿੰਦਰੇ ਲਾ ਕੇ ਭੱਜੇ ਐ ਹੋਰ ਜਗ੍ਹਾ 'ਤੇ, ਸੇਫ ਜਗ੍ਹਾ 'ਤੇ। ਜਾਂ ਉਹਨਾਂ ਨੂੰ ਪੁੱਛੋ ਜਿਹੜੇ ਫੌਜੀ ਵੀਰ ਹੈ, ਉਹਨਾਂ ਦੇ ਘਰਦਿਆਂ ਨੂੰ ਪੁੱਛੋ, ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ, ਉਹਨਾਂ ਬੱਚਿਆਂ ਨੂੰ ਪੁੱਛੋ ਉਹਨਾਂ 'ਤੇ ਕਿਆ ਬੀਤਦੀ ਸੀਗੀ। ਮੈਂ ਇੱਕ ਆਹ ਹੀ ਗੱਲ ਕਹੀ ਸੀ ਮਾੜੀ ਜੀ, ਇੱਕ ਬੰਦਾ ਪਤਾ ਕੀ ਕਹਿੰਦਾ ਮੈਨੂੰ, ਨਾਂ ਨਹੀਂ ਮੈਂ ਦੱਸਣਾ, ਕਹਿੰਦਾ ਇਹ ਤਨਖਾਹ ਕਾਹਦੀ ਲੈਂਦੇ ਫੌਜੀ? ਦੱਸ, ਐਦਾਂ ਦੇ ਲੋਕਾਂ ਦੇ ਕਈਆਂ ਦੇ ਦਿਮਾਗ ਖਰਾਬ ਹੈ। ਚਲ ਮੰਨ ਲਓ ਤਨਖਾਹ ਲੈਂਦੇ ਹੈ, ਪਰ ਉਹਨਾਂ ਦੇ ਜਿਹੜੇ ਪਿੱਛੇ ਪਰਿਵਾਰ ਹੈ, ਉਹਨਾਂ ਦੇ ਜੋ ਬੀਤਦੀ ਉਹ ਵੀ ਫੀਲਿੰਗ ਹੋਣੀ ਚਾਹੀਦੀ ਹੈ। ਦੁਨੀਆ ਦਾ ਹੋਇਆ ਦਿਮਾਗ ਖਰਾਬ। ਬਹੁਤ ਵਧੀਆ ਹੋ ਗਿਆ, ਲੜਾਈ ਬੰਦ ਹੋ ਗਈ। ਲੜਾਈਆਂ ਬੰਦਾ ਜਦ ਦਾ ਜਦ ਦਾ ਇਹ ਦੁਨੀਆ 'ਤੇ ਆਇਆ ਨਾ, ਇਹ ਲੜਾਈਆਂ ਜਦ ਦੀਆਂ ਚੱਲਦੀਆਂ ਹੈ। ਮੈਂ ਪਿੱਛੇ ਜਿਹੇ ਵੀਡੀਓ ਪਾਈ ਸੀ ਕੰਟਰੋਲ ਵਾਲੀ, ਵੀ ਕੰਟਰੋਲ ਕਰਨਾ ਚਾਹੁੰਦਾ ਹਰੇਕ ਬੰਦਾ। ਮੈਂ ਵੀਡੀਓ ਪਹਿਲਾਂ ਜਾਣ ਕੇ ਨਹੀਂ ਪਾਈ ਕਿਉਂਕਿ ਲੋਕ ਤਰ੍ਹਾਂ ਤਰ੍ਹਾਂ ਦੇ ਵਿਚਾਰ ਰੱਖੀ ਬੈਠੇ ਹੈ। ਮੈਂ ਕੀ ਕਹਾਂ, ਕੋਈ ਕਹਿੰਦਾ ਇਹ ਨਹੀਂ ਆਪ ਕਰਾਇਆ ਹੈ, ਕੋਈ ਕਹਿੰਦਾ ਹੈ ਅਮਰੀਕਾ ਕਰਾ ਰਿਹਾ, ਕੋਈ ਕਹਿੰਦਾ ਚੀਨ ਕਰਾ ਰਿਹਾ, ਕੋਈ ਕਹਿੰਦਾ ਉਹਨੇ ਇੱਦਾਂ ਕੀਤੀ ਤਾਂ ਕੀਤਾ ਹੈ। ਮਤਲਬ ਹਰੇਕ ਦਾ ਆਪਣਾ ਆਪਣਾ ਕਹਿਣ ਦਾ, ਸੋਚਣ ਦਾ ਢੰਗ ਹੈ। ਮੈਂ ਕੋਈ ਇਹ 'ਤੇ ਟਿੱਪਣੀ ਕੀਤੀ ਨਹੀਂ, ਪਰ ਵਧੀਆ ਖਬਰ ਹੈ ਕਿ ਲੜਾਈ ਬੰਦ ਹੋ ਗਈ, ceasefire ਹੋ ਗਿਆ। ਬਹੁਤ ਲੋਕਾਂ ਦੀਆਂ ਜਾਨਾਂ ਜਾਣੀਆਂ ਸੀਗੀਆਂ, ਬਹੁਤ ਬੇਕਸੂਰ ਮਰਨੇ ਸੀਗੇ, ਬਹੁਤ ਬੱਚੇ ਛੋਟੇ ਛੋਟੇ ਅਨਾਥ ਹੋਣੇ ਸੀਗੇ, ਅਤੇ ਵਧੀਆ ਹੋ ਗਿਆ ਜੋ ਹੋਇਆ।
ਲੜਾਈ ਵੈਸੇ ਹਰ ਮਸਲੇ ਦਾ ਹੱਲ ਨਹੀਂ ਹੈਗਾ, ਪਰ ਕਈ ਵਾਰੀ ਇੱਦਾਂ ਦਾ ਹੁੰਦਾ ਹੈ ਵੀ ਲੜਾਈ ਤੁਹਾਡੇ 'ਤੇ ਥੋਪੀ ਜਾਂਦੀ ਹੈ, ਫਿਰ ਕਰਨੀ ਪੈਂਦੀ ਹੈ। ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਇੱਕ ਹੋਰ ਮੈਂ ਗੱਲ ਕਰਨੀ ਸੀ, ਉਹ ਵੀ ਮੈਂ ਜ਼ਰੂਰੀ ਕਰਨੀ ਸੀ। ਇੱਕ ਤਾਂ ਲੜਾਈ ਦੇ ਵਿੱਚ ਲੋਕੀ ਪੈਨਿਕ ਹੋ ਗਏ ਸੀ ਇੱਥੇ, ਬਹੁਤ ਲੋਕ ਪੈਨਿਕ ਹੋ ਗਏ ਸੀ, ਰਾਸ਼ਨ ਇਕੱਠਾ ਕਰੀ ਜਾਂਦੇ ਸੀ, ਪਟ ਸਕੂਟਰਾਂ ਦੀਆਂ, ਮੋਟਰਸਾਈਕਲਾਂ, ਗੱਡੀਆਂ ਦੀਆਂ ਟੈਂਕੀਆਂ ਭਰਾਈ ਜਾਂਦੇ ਸੀਗੇ, ਫਜ਼ੂਲ ਦਾ ਇਕੱਠਾ ਕਰੀ ਜਾ ਰਹੇ ਸੀਗੇ। ਪੈਨਿਕ ਇੱਦਾਂ ਵੱਧ ਜਾਂਦਾ ਹੈ, ਜਮ੍ਹਾਂਖੋਰੀ ਇੱਦਾਂ ਦੀਆਂ ਚੀਜ਼ਾਂ ਵੱਧ ਜਾਂਦੀਆਂ ਹੈ, ਰੇਟ ਵੱਧ ਜਾਂਦੇ ਆ ਹਰੇਕ ਚੀਜ਼ ਦੇ। ਇੱਦਾਂ ਨਹੀਂ ਕਰਨੀ ਚਾਹੀਦੀ, ਠੀਕ ਹੈ। ਅਤੇ ਬਾਕੀ ਕੰਮਕਾਰ ਸਲੋਅ ਹੋ ਜਾਂਦੇ ਆ ਇਹਨਾਂ ਦਿਨਾਂ 'ਚ। ਪੰਜਾਬ 'ਚੋਂ ਜਿੰਨੇ ਵੀ ਪ੍ਰਵਾਸੀ ਸੀਗੇ ਸਭ ਦੌੜ ਗਏ, ਗੱਡੀਆਂ ਟ੍ਰੇਨਾਂ ਭਰੀਆਂ ਹੋਈਆਂ ਸੀਗੀਆਂ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਪੰਜਾਬ 'ਤੇ ਹਮਲਾ ਜਿਹੜਾ ਹੋਣਾ ਹੈ ਇੱਥੇ ਹੀ ਹੋਣਾ, ਘਮਸਾਨ ਜਿਹੜਾ ਯੁੱਧ ਇੱਥੇ ਹੀ ਹੋਣਾ ਹੈ, ਲੜਾਈ ਇੱਥੇ ਹੀ ਹੋਣੀ ਹੈ। ਸਭ ਨੂੰ ਪਤਾ ਵੀ ਸਾਡੇ ਵਾਲੇ ਪਾਸੇ ਨਹੀਂ ਇਹ ਕੁਛ ਹੋਣਾ ਸੀ। ਸਭ ਦੌੜੇ, ਕੋਈ ਨਹੀਂ ਕਿਸੇ ਦਾ ਇਸ ਟਾਈਮ ਸਾਥੀ ਨਹੀਂ ਹੁੰਦਾ ਕੋਈ ਵੀ। ਇੱਕ ਹੋਰ ਗੱਲ ਕਰਨੀ ਸੀ, ਬਸ ਬਹੁਤੀਆਂ ਨਹੀਂ ਮੈਂ ਕਰਨੀਆਂ, ਇੱਕ ਦੋ ਕੇ ਗੱਲਾਂ ਕਰਨੀਆਂ। ਲੜਾਈ ਦਾ ਨ ਜਿਹੜੇ ਨਤੀਜੇ ਹੁੰਦੇ ਆ ਨਾ, ਉਹ ਬਾਅਦ ਵਿੱਚ ਪਤਾ ਲੱਗਦੇ ਆ। ਲੜਾਈ ਦਾ ਫਾਇਦਾ ਕਿਹਨੂੰ ਹੁੰਦਾ ਅਤੇ ਨੁਕਸਾਨ ਕਿਹਨੂੰ ਹੁੰਦਾ। ਪਹਿਲਾਂ ਮੈਂ ਤੁਹਾਨੂੰ ਫਾਇਦੇ ਦੱਸ ਦਿੰਦਾ। ਲੜਾਈ ਦਾ ਫਾਇਦਾ ਹੁੰਦਾ ਉਹਨਾਂ ਦੇਸ਼ਾਂ ਨੂੰ ਜਿਹਨੀ ਲੜਨ ਵਾਲੇ ਦੇਸ਼ਾਂ ਨੂੰ ਹਥਿਆਰ ਵੇਚਣੇ ਹੁੰਦੇ ਜਾਂ ਕਰਜ਼ਾ ਦੇਣਾ ਹੁੰਦਾ। ਅਤੇ ਨ ਹੋਰ ਫਾਇਦਾ ਹੁੰਦਾ ਉਹਨਾਂ ਰਾਜਨੀਤਿਕ ਪਾਰਟੀਆਂ ਨੂੰ ਜਿਹਨੀ ਲੜਾਈ ਕਰਾ ਕੇ ਲੜਾਈ ਦੇ ਨਾਂ 'ਤੇ ਵੋਟਾਂ ਇਕੱਠੀਆਂ ਕਰਨੀਆਂ ਹੁੰਦੀਆਂ। ਅਤੇ ਨੁਕਸਾਨ ਬਾਕੀਆਂ ਨੂੰ ਨੁਕਸਾਨ ਹੀ ਹੁੰਦਾ, ਬਾਕੀ ਨੁਕਸਾਨ ਹੁੰਦਾ ਆਮ ਬੰਦੇ ਨੂੰ, ਆਮ ਗਰੀਬ ਬੰਦੇ ਨੂੰ, ਆਮ ਮਿਡਲ ਕਲਾਸ ਬੰਦੇ ਨੂੰ, ਆਮ ਬੰਦੇ ਨੂੰ। ਟੈਕਸ ਦੁੱਗਣੇ ਹੋ ਜਾਂਦੇ, ਕਿਉਂਕਿ ਆਹ ਜਿੰਨਾ ਵੀ ਹਜ਼ਾਰਾਂ ਦਾ ਨੁਕਸਾਨ ਕਰੋੜਾਂ ਅਰਬਾਂ ਦਾ ਹੋਇਆ ਆ, ਜਿੰਨੇ ਹਥਿਆਰ ਚੱਲੇ ਆ, ਇਹ ਤੁਹਾਡੇ ਪੈਸੇ ਤੁਹਾਡੇ ਤੋਂ ਹੀ ਵਸੂਲ ਕਰਨੇ ਆ, ਤੁਹਾਡੇ ਪੈਸੇ ਤੋਂ ਹੀ ਚੱਲੇ ਆ। ਮਹਿੰਗਾਈ ਦੁੱਗਣੀ ਹੋਣੀ ਹੈ। ਜਿੱਦਾਂ ਕਰੋਨਾ 'ਚ ਸੌ ਦੀ ਚੀਜ਼ ਦੋ ਸੌ ਦੀ ਵਿਕੀ ਸੀ, ਜੇ ਲੜਾਈ ਬਹੁਤ ਦੇਰ ਚੱਲਦੀ ਰਹਿੰਦੀ ਤਾਂ ਦੋ ਸੌ ਵਾਲੀ ਚੀਜ਼ ਚਾਰ ਸੌ ਦੀ ਹੋਣੀ ਸੀ, ਹਰੇਕ ਚੀਜ਼ ਦੇ ਭਾਅ ਵਧਣੇ ਸੀ। ਇਹ ਸ਼ੁਕਰ ਕਰੋ ਪਹਿਲੇ ਹੀ ਖਤਮ ਹੋ ਗਈ ਲੜਾਈ। ਹੁਣ ਇਹ ਉਮੀਦ ਕਰੋ ਕਿ ਸ਼ਾਂਤੀ ਰਹੇ। ਆ ਜਿਹੜੇ ਚੈਨਲ ਹੈ, ਘਟੀਆ ਜਿਹਾ ਚੈਨਲ ਹੈ ਜਿੰਨੇ ਆ ਨਾ, ਇਹ ਅੱਗਾਂ ਨਾ ਲਾਣ, ਕਿਉਂਕਿ ਇਹ ਚੱਜ ਦੀ ਗੱਲ ਕੋਈ ਨਹੀਂ ਕਰਦਾ, ਹਮੇਸ਼ਾ ਅੱਗਾਂ ਲਾਣੇ ਵਾਲੀਆਂ ਗੱਲਾਂ ਕਰਦੇ ਆ। ਮਿਸ ਇਨਫੋਰਮੇਸ਼ਨ ਬਹੁਤ ਫੈਲੀ ਹੈ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਲੋਕਾਂ ਨੇ ਵੀਡੀਓ ਸ਼ੇਅਰ ਕੀਤੀਆਂ, ਕੋਈ ਪੁਰਾਣੀ ਯੂਕਰੇਨ ਲੜਾਈ ਵਾਲੀਆਂ ਜਾਂ ਇਜ਼ਰਾਈਲ ਵਾਲੀਆਂ ਜਾਂ ਕੁਛ ਇਰਾਨ ਦੀਆਂ ਲੜਾਈਆਂ ਜਾਂ ਕਿਤੇ ਹੋਰ ਜਗ੍ਹਾ ਦੀਆਂ, ਇੱਦਾਂ ਦੀਆਂ ਵੀਡੀਓ ਬਣਾ ਬਣਾ ਕੇ ਫਲਾਨੀ ਜਗ੍ਹਾ ਹਮਲਾ ਹੋ ਗਿਆ, ਫਲਾਨੀ ਜਗ੍ਹਾ ਹੋ ਗਿਆ, ਬਹੁਤ ਕੁਛ ਸ਼ੇਅਰ ਕੀਤਾ ਹੈ ਲੋਕਾਂ ਨੇ। ਬਹੁਤ ਕੁਛ ਆਮ ਲੋਕਾਂ ਨੇ ਵੀ ਬਹੁਤ ਕੁਛ ਸ਼ੇਅਰ ਕੀਤਾ, ਪਤਾ ਹੀ ਨਹੀਂ ਕਿਸੇ ਨੂੰ। ਇੱਕ ਨੇ ਸ਼ੇਅਰ ਕੀਤਾ, ਮਗਰ ਦੀ ਮਗਰ WhatsApp 'ਤੇ ਕਰ, Facebook 'ਤੇ ਕਰ, ਫਲਾਨੇ 'ਤੇ। ਚੈਨਲਾਂ ਵਾਲੇ ਵੀ ਇੱਦਾਂ ਸ਼ੇਅਰ ਕਰੀ ਜਾ ਰਹੇ, ਵੀਡੀਓ ਗੇਮਾਂ ਦੀ ਕਲਿੱਪ ਸ਼ੇਅਰ ਕਰੀ ਜਾ ਰਹੇ ਸੀ।
ਮਤਲਬ ਇੱਦਾਂ ਅਫਵਾਹਾਂ ਫੈਲਦੀਆਂ ਹੁੰਦੀਆਂ। ਬਹੁਤ ਲੋਕਾਂ ਦਾ ਨੁਕਸਾਨ ਹੋਇਆ ਹੈ, ਬਹੁਤ ਜਣਿਆਂ ਦਾ, ਬਹੁਤ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਹੈ। ਬਹੁਤ ਬਹੁਤੀਆਂ ਚੀਜ਼ਾਂ ਤਾਂ ਨਿਊਜ਼ 'ਚ ਆਈਆਂ ਹੀ ਨਹੀਂ। ਲੜਾਈ ਕਰਕੇ ਦੇਸ਼ ਦਾ ਆਰਥਿਕ ਤੌਰ 'ਤੇ ਵੀ ਨੁਕਸਾਨ ਹੁੰਦਾ ਹੈ। ਫਾਇਦਾ ਤੁਹਾਨੂੰ ਦੱਸ ਦਿੱਤਾ ਕਿਹਨੂੰ ਹੁੰਦਾ ਹੈ, ਨੁਕਸਾਨ ਤੁਹਾਨੂੰ ਦੱਸਤਾ ਕਿਹਨੂੰ ਹੁੰਦਾ ਹੈ। ਪਹਿਲਾਂ ਰੁਕ ਗਈ ਲੜਾਈ, ਬਚ ਗਏ ਆ, ਕਿਉਂਕਿ ਹਰੇਕ ਬੰਦੇ 'ਤੇ ਇਸ ਲੜਾਈ ਦਾ ਸਿੱਧਾ ਅਸਰ ਪਵੇਗਾ, ਜਿਹੜਾ ਮਰਜ਼ੀ ਧਰਮ ਦਾ ਹੋਵੇ, ਜਿਹੜੀ ਮਰਜ਼ੀ ਜਾਤ ਦਾ ਹੋਵੇ। ਕੰਮ ਧੰਦੇ ਸਲੋਅ ਹੋਣੇ ਸੀਗੇ, ਉਹ ਬਿਲਕੁਲ ਹੁੰਦੇ ਹੈ। ਲੜਾਈ ਤੋਂ ਬਾਅਦ ਕਾਫੀ ਮਤਲਬ ਕਾਫੀ ਟਾਈਮ ਲੱਗਦਾ ਹੈ ਪੂਰਾ ਸਿਸਟਮ ਨੂੰ ਦੁਬਾਰਾ ਉੱਥੇ ਪਹੁੰਚਣ ਨੂੰ। ਕਈ ਵਾਰੀ ਕਈ ਦੇਸ਼ ਤਾਂ ਦਸ ਦਸ ਸਾਲ ਪਿੱਛੇ ਚੱਲ ਜਾਂਦੇ ਆ, ਇੰਨੇ ਹਾਲਾਤ ਉਹਨਾਂ ਦੇ ਮਾੜੇ ਹੋ ਜਾਂਦੇ ਆ। ਸੋ ਵਧੀਆ ਰਹਿ ਗਏ ਆ, ਜਿਹੜੀਆਂ ਜਾਨਾਂ ਪਿੱਛੇ ਗਈਆਂ ਆ ਉਹਨਾਂ ਦਾ ਅਫਸੋਸ ਹੈ, ਸਭ ਨੂੰ ਅਫਸੋਸ ਹੋਣਾ ਚਾਹੀਦਾ ਹੈ। ਅਤੇ ਜਿਹੜੇ ਦਹਿਸ਼ਤਗਰਦ ਹੈ, ਮੈਂ ਕਹਿੰਦਾ ਮਤਲਬ ਉਹਨਾਂ ਲਈ ਰਹਿਮ ਨਹੀਂ ਹੋਣਾ ਚਾਹੀਦਾ, ਇੱਦਾਂ ਦੇ ਬੰਦੇ ਖਤਮ ਹੋਣੇ ਚਾਹੀਦੇ ਆ। ਹਰੇਕ ਦੇਸ਼ ਨੂੰ ਸੋਚਣਾ ਚਾਹੀਦਾ ਇਸ ਗੱਲ ਦਾ, ਨਫ਼ਰਤ ਨਾ ਫੈਲੇ, ਤਾਂ ਕਿ ਦੂਜਾ, ਜਦੋਂ ਤੁਸੀਂ ਨਫ਼ਰਤ ਫੈਲਾਉਂਦੇ ਆ ਤਾਂ ਨਫ਼ਰਤ ਹੀ ਮਿਲਦੀ ਹੈ, ਦਸ ਗੁਣਾ ਨਫ਼ਰਤ ਮਿਲਦੀ ਹੈ। ਅਤੇ ਮੈਂ ਹੁਣ ਕੁਛ ਨਹੀਂ ਹੋਰ ਕਹਿਣਾ ਚਾਹੁੰਦਾ। ਮਤਲਬ ਮੈਂ ਪਹਿਲਾਂ ਵੀਡੀਓ ਬਣਾਉਣ ਲੱਗਾ ਸੀ ਲੜਾਈ 'ਤੇ, ਪਰ ਮੈਨੂੰ ਜਦੋਂ ਪਤਾ ਲੱਗਾ ceasefire, ਮੈਂ ਕਿਹਾ ceasefire 'ਤੇ ਮੈਂ ਜ਼ਰੂਰ ਬਣਾਵਾਂਗਾ। ਯੁੱਧ ਵਿਰਾਮ ਹੋ ਗਿਆ ਹੈ, ਬਾਕੀ ਦੇਖੋ ਕਿਆ ਹੁੰਦਾ ਹੈ ਅਤੇ ਅੱਗੇ ਕੁਛ ਨਹੀਂ ਪਤਾ ਹਜੇ ਭਵਿੱਖ ਦੇ ਵਿੱਚ ਇਹਦੇ ਕਿਆ ਨਤੀਜੇ ਨਿਕਲਦੇ ਆ, ਇਹਦਾ ਕਿਆ ਰਿਜ਼ਲਟ ਆਉਂਦੇ ਆ, ਇਹ ਜੋ ਕੁਛ ਹੋਇਆ ਹੈ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਮੈਂ ਕੁਛ ਹੋਰ ਟੋਪਿਕ 'ਤੇ ਆਵਾਂਗਾ, ਕੋਈ ਵਧੀਆ ਟੋਪਿਕ ਲੈ ਕੇ ਆਵਾਂਗਾ। ਮਿਲਦੇ ਹਾਂ ਅੱਗੇ, ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।